ਕਾਲਾ ਪਾਣੀ ਮੋਰਚਾ ਵੱਲੋਂ ਅੱਜ ludhiana ਦੇ ਵਿੱਚ ਇੱਕ ਮਾਰਚ ਕੱਢਿਆ ਜਾਣਾ ਵਾ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਵੱਖ-ਵੱਖ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਇਸ ਵਕਤ ludhiana ਦੇ ਵੇਰਕਾ ਮਿਲਕ ਪਲਾਂਟ ਦੇ ਬਾਹਰ ਇਕੱਠੇ ਵੀ ਹੋ ਰਹੇ ਨੇ ਅਤੇ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਾਂ ਵੇਰਕਾ ਮਿਲਕ ਪਲਾਂਟ ਦੇ ਬਾਹਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਵੱਖ-ਵੱਖ ਜਥੇਬੰਦੀਆਂ ਦੇ ਜੋ ਆਗੂ ਨੇ ਉਹ ਇਸ ਵਕਤ ਵੇਰਕਾ ਮਿਲਕ ਪਲਾਂਟ ਦੇ ਬਾਹਰ ਇਕੱਠੇ ਹੋਏ ਨੇ ਅਤੇ ਪੁਲਿਸ ਵੱਲੋਂ ਇੱਕ ਘੇਰਾਬੰਦੀ ਕੀਤੀ ਗਈ ਆ, ਨਾਲ ਦੀ ਨਾਲ ਗ੍ਰਿਫਤਾਰੀਆਂ ਵੀ ਕੀਤੀਆਂ ਜਾ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਅਗਰ ਕੋਈ ਸ਼ਰਾਰਤ ਕਰੇਗਾ ਤਾਂ ਉਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਦੱਸ ਦਿੰਦੇ ਕਿ ludhiana ਦੇ ਵਿੱਚ ਜੋ ਬੁੱਢਾ ਦਰਿਆ ਨਿਕਲਦਾ ਵਾ, ਤਾਂ ਉਸ ਦੇ ਵਿੱਚ ਜੋ ਕਾਲਾ ਪਾਣੀ ਆ ਉਸ ਨੂੰ ਲੈ ਕੇ ਕਿ ਪਿਛਲੇ ਕਈ ਸਾਲਾਂ ਤੋਂ ਇਹ ਮੰਗ ਉੱਠ ਰਹੀ ਹੈ ਕਿ ਇਹ ਦਰਿਆ ਨੂੰ ਸਾਫ਼ ਕੀਤਾ ਜਾਵੇ ਤੇ ਦਰਿਆ ਜਿਹੜਾ ਵਾ ਜ਼ਹਿਰੀਲਾ ਹੋ ਚੁੱਕਾ ਵਾ, ਜਿਸ ਦੇ ਨਾਲ ਅੱਗੇ ਜਾ ਕੇ ਕੈਂਸਰ ਦੀਆਂ ਬਿਮਾਰੀਆਂ ਫੈਲਾ ਰਿਹਾ ਵਾ। ਤਾਂ ਅੱਜ ਇੱਕ ਕਾਲ ਦਿੱਤੀ ਗਈ ਸੀ ਕਿ ਬੁੱਢੇ ਦਰਿਆ ਦੇ ਵਿੱਚ ਬੰਨ ਵੀ ਲਗਾਇਆ ਜਾਣਾ ਵਾ, ਜਿੱਥੇ ਪਾਣੀ ਜਿਹੜਾ ਗੰਦਾ ਪਾਣੀ ਉੱਥੋਂ ਡਿੱਗਦਾ ਵਾ ਉੱਥੇ ਜਾ ਕੇ ਇਹ ਬੰਨ ਲਗਾਉਣਗੇ। ਵੇਰਕਾ ਮਿਲਕ ਪਲਾਂਟ ਤੋਂ ਇਹ ਮਾਰਚ ਸ਼ੁਰੂ ਹੋਣਾ ਸੀ ਤਾਜਪੁਰ ਰੋਡ ਤੇ, ਇਹ ਮਾਰਚ ਜਿਹੜਾ ਵਾ ਜਾ ਕੇ ਖਤਮ ਹੋਣਾ ਸੀ, ਉੱਥੇ ਜਾ ਕੇ ਇਹ ਬੰਨ ਲਗਾਇਆ ਜਾਣਾ ਸੀਗਾ। ਤਾਂ ਪਰ ਉੱਥੇ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਰਿਹਾ ਜੋ ਸ਼ਰਾਰਤ ਕਰ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵਕਤ ਗ੍ਰਿਫਤਾਰੀਆਂ ਹੋ ਰਹੀਆਂ ਨੇ। ਵੱਖ-ਵੱਖ ਜਥੇਬੰਦੀਆਂ ਦੇ ਜੋ ਆਗੂ ਨੇ ਇਸ ਵਕਤ ਵੇਰਕਾ ਮਿਲਕ ਪਲਾਂਟ ਦੇ ਬਾਹਰ ਇਕੱਠੇ ਹੋਏ। ਬਲਬੀਰ ਸਿੰਘ ਰਾਜੇਵਾਲ ਉੱਥੇ ਪਹੁੰਚੇ ਨੇ। ਕਈ ਵੱਡੇ ਆਗੂ ਜਿਹੜੇ ਨੇ ਅੱਜ ਇੱਥੇ ਪਹੁੰਚ ਰਹੇ ਸੀਗੇ, ਤਾਂ ਉਹਨਾਂ ਨੂੰ ਹੁਣ ਇੱਥੇ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲਿੱਤਾ ਜਾ ਰਿਹਾ ਵਾ।
ਅਸੀਂ ਬੰਦ ਲਾ
ਸਟੇਟ ਲੈਵਲ ਦਾ ਮੋਰਚਾ ਲਾਉਣ ਦੀ ਪਲਾਨ ਕਰ ਰਹੇ ਹਾਂ। ਆਉਣ ਵਾਲੇ ਸਮੇਂ ਵਿੱਚ ਇਹ
ਪੱਕਾ ਮੋਰਚਾ।
ਚੰਡੀਗੜ੍ਹ, ਹਾਂ, ਅਗਲੇ ਦਿਨਾਂ ਵਿੱਚ ਅਸੀਂ ਡਿਸਾਈਡ
ਚੰਡੀਗੜ੍ਹ ਲਾਓ ਭਾਜੀ, ਥੋੜਾ ਪਿੱਛੇ। ਰਾਜੇਵਾਲ ਸਾਹਿਬ, ਗੰਦਾ ਗੰਦਾ ਦਰਿਆ ਵਾ, ਬੁੱਢਾ ਦਰਿਆ ਜਿਹੜਾ ਵਾ, ਇਸ ਨੂੰ ਸਾਫ਼ ਕਰਨ ਨੂੰ ਲੈ ਕੇ ਲਗਾਤਾਰ ਇਹ ਮੁਹਿੰਮ ਆਵਾਜ਼ ਚੱਕੀ ਜਾਂਦੀ ਹੈ, ਪਰ ਇਹ ਸਾਫ਼ ਨਹੀਂ ਹੋ ਰਿਹਾ।
ਦੇਖੋ, ਹਰ ਇੰਡਸਟਰੀ ਨੂੰ ਜਦੋਂ ਇੰਡਸਟਰੀ ਲੱਗਦੀ ਹੈ, ਪਹਿਲੀ ਸ਼ਰਤ ਇਹ ਹੁੰਦੀ ਹੈ ਵੀ ਉਹ ਇੱਕ ਟ੍ਰੀਟਮੈਂਟ ਪਲਾਂਟ। ਜੇ ਇੱਥੇ ਪਾਣੀ ਵਗ ਗਿਆ, ਇੰਡਸਟਰੀ ਵੀ ਜ਼ਿੰਮੇਵਾਰ ਹੈ, ਲੋਕਾਂ ਦੀ ਲੋਕਲ ਕਮਿਊਨਿਟੀ ਵੀ ਜ਼ਿੰਮੇਵਾਰ ਹੈ, ਇੱਥੇ ਦੇ ਬਾਜ਼ਾਰ ਵੀ ਜ਼ਿੰਮੇਵਾਰ ਹੈ, ਇੱਥੇ ਪਬਲਿਕ ਸੈਕਟਰ ਵੀ ਜ਼ਿੰਮੇਵਾਰ ਹੈ। ਉਹ ਖੁਦ ਮਿਲਾ ਕੇ ਜਿਹੜਾ ਪਾਣੀ ਸਰਕਾਰ ਬਣਾਏਗਾ ਤਾਂ ਪਾਣੀ।
ਇੰਡਸਟਰੀ ਕਹਿ ਰਹੀ ਹੈ ਅਸੀਂ ਕੋਈ ਜ਼ਿੰਮੇਵਾਰ ਨਹੀਂ, ਅਗਰ ਕੋਈ ਜੇਲ੍ਹ 'ਚ ਕੋਈ ਪਾਣੀ ਸੁੱਟਦਾ ਤੇ ਕਾਰਵਾਈ ਕੀਤੀ ਜਾਵੇ, ਸਖਤ ਕਾਰਵਾਈ ਕੀਤੀ ਜਾਵੇ, ਪਰ ਉਹ ਕਹਿੰਦੇ ਸਾਡੇ ਖਿਲਾਫ।
ਕੌਣ ਕਰੇਗਾ? ਕੌਣ ਕਰੇਗਾ? ਸਰਕਾਰ ਕਰੇਗੀ ਨਾ। ਫਿਰ ਸਰਕਾਰ ਨੇ ਨਹੀਂ ਕੀਤੀ, ਸਰਕਾਰ ਦੋਸ਼ੀ ਹੈ।
ਪਰ ਅੱਜ ਉਹ ਇੰਡਸਟਰੀ ਵਾਲੇ ਵੀ ਇਕੱਠੇ ਹੋ ਰਹੇ ਨੇ, ਉਹੀ ਗੱਲ ਕਹਿ ਰਹੇ ਨੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ।
ਇਹਨਾਂ ਸਾਡਾ ਪਰਸਨਲੀ ਕਿਸੇ ਨਾਲ ਵਿਰੋਧ ਨਹੀਂ, ਅਸੀਂ ਸਾਫ਼ ਪਾਣੀ ਚਾਹੁੰਦੇ ਹਾਂ। ਲੇਟੈਸਟ ਸਟੱਡੀਜ਼ ਇਹ ਕਹਿ ਰਹੀਆਂ ਬਾਰ-ਬਾਰ ਦੁਹਰਾ ਕੇ ਵੀ 2028 ਚ ਲੋਕ ਪੰਜਾਬ ਦੇ ਕੈਂਸਰਸ ਹੋ ਜਾਣਾ। ਪਾਰਲੀਮੈਂਟ ਦੀ ਰਿਪੋਰਟ ਪੇਸ਼ ਹੋ ਚੁੱਕੀ, ਜਿਹਦੇ ਮੁਤਾਬਕ ਇਹ ਕਿਹਾ ਗਿਆ ਵੀ ਪੰਜਾਬ ਦਾ ਪਾਣੀ ਸਾਰੇ ਜ਼ਿਲ੍ਹਿਆਂ ਦਾ ਕੈਂਸਰਸ ਹੋ ਗਿਆ। ਹੁਣ ਸਵਾਲ ਇਹ ਹੈ ਵੀ ਕੀ ਪੰਜਾਬ ਦੇ ਲੋਕਾਂ ਨੂੰ ਕੈਂਸਰ ਕਰਕੇ ਮਾਰ ਦੇਣਗੇ? ਔਰ ਲੇਟੈਸਟ ਸਟੱਡੀ ਜਿਹੜੀ ਇੱਕ ਸਵਿਟਜ਼ਰਲੈਂਡ ਦੀ ਕੰਪਨੀ ਨੇ ਆ ਕੇ ਇੱਥੇ ਕੀਤੀ, ਉਹ ਕਹਿੰਦੀ ਆ ਵੀ 2028 ਤੱਕ ਸਾਰੇ ਪੰਜਾਬ ਵਿੱਚ ਹਰ ਘਰ 'ਚ ਕੈਂਸਰ ਹੋਏਗਾ।
ਅੱਜ ਹੁਣ ਮੋਰਚਾ ਜਿਹੜਾ ਵਾ ਕਾਮਯਾਬ ਨਹੀਂ ਹੋ ਰਿਹਾ, ਇੱਥੇ ਗ੍ਰਿਫਤਾਰੀਆਂ ਵੀ ਹੋ ਰਹੀਆਂ ਨੇ।
ਨਹੀਂ, ਮੋਰਚਾ ਕਾਮਯਾਬ। ਮੋਰਚੇ ਨੂੰ ਦੇਖੋ, ਸਰਕਾਰਾਂ ਜੇ ਆਪਣੀ ਤਾਕਤ ਦਾ ਇਸਤੇਮਾਲ ਕਰਕੇ ਮੋਰਚੇ ਨੂੰ ਫਿਜ਼ਲ ਆਊਟ ਕਰਕੇ ਲੋਕਾਂ ਦੇ ਮਨੋਰੰਜਨ ਕਰ ਸਕਦੀ ਹੈ। ਪੰਜਾਬ ਦੇ ਲੋਕਾਂ ਨੇ ਇੱਥੇ ਵਸਣਾ ਹੈ। ਜੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਕਹੋ ਕਿ ਕੈਂਸਰ ਨਾਲ ਮਾਰ ਕੇ ਸਾਰ ਲੈਣਾ, ਕਿੰਨੀ ਦੇਰ ਸਰਕਾਰ ਚੱਲੂਗੀ?
ਪਰ ਲੁਧਿਆਣੇ ਦੇ ਲੋਕ ਜਿਹੜੇ ਨੇ ਉਹ ਨਾਲ ਖੜੇ ਨਜ਼ਰ ਨਹੀਂ ਆ ਰਹੇ, ਲੀਡਰਸ਼ਿਪ ਜ਼ਰੂਰ ਨਜ਼ਰ ਆ ਰਹੀ ਕਿ ਲੀਡਰਸ਼ਿਪ ਅੱਜ ਇੱਥੇ ਇਕੱਠੀ ਹੋ ਗਈ ਆ। ਲੁਧਿਆਣੇ ਦੇ ਲੋਕਾਂ ਦੇ ਵਾਸਤੇ ਦਿੱਕਤ ਹੈਗੀ ਆ, ਉਹਨਾਂ ਵਾਸਤੇ ਸਮੱਸਿਆ ਹੈ ਕਾਲਾ ਪਾਣੀ, ਪਰ ਉਹ ਖੜੇ ਨਹੀਂ ਹੋ ਰਹੇ।
ਲੁਧਿਆਣੇ ਨਾਲੋਂ ਜ਼ਿਆਦਾ ਜਿਹੜਾ ਪਾਣੀ ਦਰਿਆ 'ਚ ਡਿੱਗਦਾ, ਜਿੱਥੇ ਜਾਂਦਾ, ਉੱਥੇ ਸਮੱਸਿਆ ਹੈ। ਉਹ ਲੋਕ ਸਾਰੇ ਦੂਰੋਂ ਦੂਰੋਂ ਆ ਰਹੇ ਨੇ।
ਤਾਂ ਬਿਲਕੁਲ ਇਹਨਾਂ ਅਧਿਕਾਰੀਆਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਵਕਤ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਗਏ ਨੇ। ਪ੍ਰਸ਼ਾਸਨ ਵੱਲੋਂ ਪਹਿਲੇ ਕਿਹਾ ਗਿਆ ਸੀ ਅਗਰ ਕੋਈ ਸ਼ਰਾਰਤ ਕਰੇਗਾ, ਹੁੱਲੜਬਾਜ਼ੀ ਕਰੇਗਾ ਤਾਂ ਉਸ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਇੱਕ ਵਾਰ ਫਿਰ ਦੱਸ ਦਿੰਦੇ ਹਾਂ, ludhiana ਦੇ ਵਿੱਚ ਜੋ ਬੁੱਢਾ ਦਰਿਆ ਨਿਕਲਦਾ ਵਾ ਉਸ ਨੂੰ ਦੇ ਵਿੱਚ ਜੋ ਗੰਦਾ ਪਾਣੀ ਗਿਰ ਰਿਹਾ ਵਾ ਵੱਖ-ਵੱਖ, ਚਾਹੇ ਉਹ ਟੈਂਕ ਦਾ ਹੋਵੇ, ਚਾਹੇ ਉਹ ਸੀਵਰੇਜ ਦਾ ਪਾਣੀ ਹੋਵੇ, ਤਾਂ ਬੁੱਢੇ ਦਰਿਆ ਨੂੰ ਸਾਫ਼ ਕਰਨ ਦੇ ਲਈ ਇੱਕ ਮੁਹਿੰਮ ਵੀ ਲਗਾਤਾਰ ਪ੍ਰਸ਼ਾਸਨ ਵੱਲੋਂ ਵੀ ਚਲਾਈ ਜਾ ਰਹੀ ਆ। ਤਾਂ ਬਹੁਤ ਸਾਰੇ ਸਮਾਜ ਸੇਵੀ ਲੋਕ ਵੀ ਅੱਗੇ ਆਏ ਹੋਏ ਨੇ, ਪਰ ਅੱਜ ਇੱਕ ਮੋਰਚਾ ਲਗਾਇਆ ਜਾਣਾ ਸੀਗਾ। ਉਸ ਮੋਰਚੇ ਦੇ ਵਿੱਚ ਬਹੁਤ ਸਾਰੇ ਸਿਆਸੀ ਆਗੂ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਵੱਖ-ਵੱਖ ਜਥੇਬੰਦੀਆਂ ਦੇ ਜੋ ਆਗੂ ਨੇ ਉਹ ਪਹੁੰਚੇ ਹੋਏ ਨੇ। ਲਗਾਤਾਰ ਤਸਵੀਰਾਂ ਜੋ ਤੁਹਾਨੂੰ
ਵਧੀਆ
ਲੁਧਿਆਣਾ ਦਿਖਾ ਰਹੇ ਹਾਂ, ਤਸਵੀਰਾਂ ਵੀ ਆਗੂ ਨੇ ਉਹ ਇਸ ਵਕਤ ਬਾਕੀ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਇਸ ਵਕਤ ਸਥਿਤੀ ਕਿਸ ਤਰ੍ਹਾਂ ਦੀ ਹੈਗੀ ਆ? ਬਹੁਤ ਸਾਰੇ ਆਗੂ ਜਿਹੜੇ ਨੇ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ।
ਬਿਲਕੁਲ ਜੀ, ਅੰਡਰ ਕੰਟਰੋਲ ਹੈ ਜੀ। ਜਿੱਦਾਂ ਜਿੱਦਾਂ ਜੋ ਵੀ ਜੇ ਕੋਈ ਲਾਅਲੈਸਨੈਸ ਕ੍ਰੀਏਟ ਕਰ ਰਹਾ ਹੈ ਤਾਂ ਕਾਨੂੰਨ ਅਨੁਸਾਰ ਜੋ ਵੀ ਬਣਦੀ ਕਾਨੂੰਨ ਕਾਰਵਾਈ ਅਸੀਂ ਕਰ ਰਹੇ ਹਾਂ।
ਇਹ ਸਰ, ਕਿਸ ਤਰ੍ਹਾਂ ਦੇ ਇਹਨਾਂ ਨੂੰ ਪਹਿਲਾਂ ਵੀ ਵਾਰਨਿੰਗ ਦਿੱਤੀ ਗਈ ਸੀ, ਕੱਲ੍ਹ ਵੀ ਇੱਕ ਮੀਟਿੰਗ ਕੀਤੀ ਗਈ ਸੀ ਪ੍ਰਸ਼ਾਸਨ ਵੱਲੋਂ, ਕਿਸ ਤਰ੍ਹਾਂ ਦੀ ਵਾਰਨਿੰਗ ਦਿੱਤੀ ਗਈ ਹੈ ਇਹਨਾਂ ਨੂੰ?
ਬਿਲਕੁਲ ਜੀ, ਅਸੀਂ ਪਹਿਲੇ ਵੀ ਕਈ ਵਾਰੀ ਕਿਹਾ, ਹੁਣ ਵੀ ਅਸੀਂ ਇਹੀ ਕਿਹਾ ਜੀ, ਕੋਈ ਵੀ ਵਿਅਕਤੀ ਕਿਸੇ ਵੀ ਤਰੀਕੇ ਦੀ ਅਨਲੌਫੁਲ ਐਕਟੀਵਿਟੀ ਕਰਦਾ ਹੈ ਤੇ ਅਸੀਂ ਮੁਸਤੈਦ ਹਾਂ, ਅਸੀਂ ਆਪਣੇ ਏਰੀਆ 'ਚ ਲਾਅਲੈਸਨੈਸ ਨਹੀਂ ਹੋਣ ਦੇਣੀ।
ਮਾਰਚ ਹੁਣ ਕੱਢਿਆ ਜਾਊਗਾ ਕਿ ਨਹੀਂ?
ਜੀ, ਆਪਣੇ ਵੱਲੋਂ ਅਸੀਂ ਬਿਲਕੁਲ ਕੋਸ਼ਿਸ਼ ਕਰਦੇ ਹਾਂ ਕਿਸੇ ਵੀ ਤਰੀਕੇ ਦੀ ਅਨਲੌਫੁਲ ਐਕਟੀਵਿਟੀ ਨਾ ਹੋਵੇ।
ਤਾਂ ਬਿਲਕੁਲ ਇਹ ਪ੍ਰਸ਼ਾਸਨ ਦੇ ਅਧਿਕਾਰੀ ਨੇ ਜਿਵੇਂ ਦੱਸ ਰਹੇ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਕਰੇ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਸ਼ਰਾਰਤ ਜਿਹੜੀ ਹੈ ਕਿਸੇ ਨੂੰ ਨਹੀਂ ਕਰਨ ਦਿੱਤੀ ਜਾਵੇਗੀ। ਤਾਂ ਦੇਖ ਸਕਦੇ ਹੋ ਬਹੁਤ ਸਾਰੇ ਜੋ ਲੋਕ ਨੇ ਇੱਥੇ ਅੱਜ ਪਹੁੰਚੇ ਹੋਏ ਨੇ।
ਕਾਲੇ ਪਾਣੀ ਮੋਰਚੇ ਨੂੰ ਲੈ ਕੇ ਅੱਜ ਪ੍ਰਦਰਸ਼ਨ ਜੋ ਹੈ ਕੀਤਾ ਜਾ ਰਿਹਾ ਵਾ। ਕੀ ਹੋ ਗਿਆ? ਕੀ ਹੋਇਆ?
ਬਾਈ ਬਾਈ, ਮੇਰੀ
ਯਾਰ, ਗੱਡੀ ਦਾ ਲਾਣ ਤੋਂ ਸਾਈਡ ਤੋਂ। ਤਾਂ ludhiana ਤੋਂ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਨੇ। ਇਸ ਵਕਤ ludhiana ਦੇ ਵਿੱਚ ਜੋ ਬਹੁਤ ਸਾਰੀ ਲੀਡਰਸ਼ਿਪ ਇਸ ਵਕਤ ਇਕੱਠੀ ਹੋਈ ਆ, ਸਮਾਜ ਸੇਵੀ ਆਗੂ ਜਿਹੜੇ ਨੇ ਉਹ ਇਕੱਠੇ ਹੋ ਰਹੇ ਨੇ, ਪਰ ਪੁਲਿਸ ਵੱਲੋਂ ਵੀ ਨਾਲ ਦੀ ਨਾਲ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਪੁਲਿਸ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਅਗਰ ਕੋਈ ਸ਼ਰਾਰਤ ਕਰਦਾ ਵਾ ਤਾਂ ਤਸਵੀਰਾਂ ਨੇ, ਗੱਡੀ ਜਿਹੜੀ ਹੈ ਤੋੜਫੋੜ ਕੀਤੀ ਗਈ ਆ। ਤਾਂ ਪੁਲਿਸ ਨੇ ਸਿੱਧੀ ਵਾਰਨਿੰਗ ਦਿੱਤੀ, ਅਗਰ ਕੋਈ ਸ਼ਰਾਰਤ ਕਰੇਗਾ ਤਾਂ ਉਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ, ਉਸ ਦੇ ਉੱਤੇ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਅੱਜ ludhiana ਦੇ ਵਿੱਚ ਕਾਲੇ ਮੋਰਚੇ ਨੂੰ, ਪਾਣੀ ਦੇ ਮੋਰਚੇ ਨੂੰ ਲੈ ਕੇ ਅੱਜ ਜਿਹੜਾ ਵਾ ਅੱਜ ਮਾਰਚ ਕੱਢਿਆ ਜਾਣਾ ਸੀ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਜੋ ਨੇ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਇਸ ਵਕਤ ਕੀਤੇ ਗਏ ਨੇ। ਤਾਂ ਇਹ ਮਾਰਚ ਜਿਹੜਾ ਵਾ ਕਰੀਬ 12 ਵਜੇ ਦੇ ਕਰੀਬ ਸ਼ੁਰੂ ਹੋਣਾ ਸੀਗਾ। ਤਾਂ ਪੁਲਿਸ ਨੇ ਸਵੇਰ ਤੋਂ ਹੀ ਇੱਥੇ ਬੈਰੀਕੇਡਿੰਗ ਕੀਤੀ ਹੈ, ludhiana ਦੇ ਹਰ ਚੌਂਕ ਦੇ ਉੱਤੇ ਬੈਰੀਕੇਡਿੰਗ ਕੀਤੀ ਆ। ਜਿੱਥੇ ਜਿੱਥੇ ਦਰਿਆ ਨਿਕਲਦਾ ਵਾ ਉੱਥੇ ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਜਿਹੜੀ ਆ ਤੈਨਾਤ ਕੀਤੀ ਗਈ ਆ। ਔਰ ਇਹ ਵੀ ਕਿਹਾ ਗਿਆ ਕਿ ਅਗਰ ਕੋਈ ਸ਼ਰਾਰਤ ਕਰੇਗਾ ਤਾਂ ਉਸ ਦੇ ਉੱਤੇ ਜਿਹੜੀ ਆ ਪੁਲਿਸ ਵੱਲੋਂ ਕਾਰਵਾਈ ਜਿਹੜੀ ਆ ਕੀਤੀ ਜਾਵੇਗੀ। ਕੈਮਰਾਮੈਨ ਮਨੀਸ਼ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.